ਅੱਜ ਗੱਲ ਕਰ ਰਹੇ ਹਾਂ ਸੰਤ ਰਾਮਾਨੰਦ ਜੀ ਦੀ, ਜਿਹੜੇ ਕਿ ਡੇਰਾ ਸੱਚਖੰਡ ਦੇ ਸੰਤ ਸਨ, ਜੋ ਕਿ ਗੁਰੂ ਰਵਿਦਾਸ ਅਨੁਆਈਆਂ ਵੱਲੋਂ ਸਥਾਪਿਤ ਇੱਕ ਸਮਾਜਿਕ ਧਾਰਮਿਕ ਸੰਗਠਨ ਹੈ। ਉਹਨਾਂ ਦਾ ਨਾਮ ਅੰਤਰਰਾਸ਼ਟਰੀ ਪੱਧਰ ਤੇ ਉਦੋਂ ਜੁੜਿਆ ਜਦੋਂ ਕਿ ਚੌਵੀ ਮਈ ਦੋ ਹਜ਼ਾਰ ਨੌਂ ਨੂੰ ਆਸਟਰੀਆ ਵਿੱਚ ਗੁਰੂ ਰਵਿਦਾਸ ਮੰਦਿਰ ਤੇ ਹੋਏ ਹਮਲੇ ਦੌਰਾਨ ਸਤਵੰਜਾ ਸਾਲ ਦੀ ਉਮਰ ਦੇ ਵਿੱਚ ਹਮਲਾਵਰਾਂ ਵੱਲੋਂ ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਸੰਤ ਰਾਮਾਨੰਦ ਜੀ ਦੀ ਜੀਵਨੀ ਬਾਰੇ ਦੇਖਿਆ ਜਾਵੇ ਤਾਂ ਦੋ ਫਰਵਰੀ ਉੱਨੀ ਸੌ ਬਵੰਜਾ ਨੂੰ ਇਹਨਾਂ ਦਾ ਜਨਮ ਹੋਇਆ। ਉਹ ਉੱਨੀ ਸੌ ਤਿਹੱਤਰ ਤੋਂ ਡੇਰਾ ਸੱਚਖੰਡ ਬੱਲਾ ਨਾਲ ਜੁੜੇ ਹੋਏ ਸੀ। ਉਹ ਡੇਰਾ ਸੱਚਖੰਡ ਬੱਲਾ ਦੇ ਹਫ਼ਤਾਵਾਰੀ ਅਖਬਾਰ ਬੇਗਮਪੁਰਾ ਸ਼ਹਿਰ ਦੇ ਮੁੱਖ ਸੰਪਾਦਕ ਵੱਲੋਂ ਵੀ ਉਹਨਾਂ ਨੇ ਕੰਮ ਕੀਤਾ ਹੈ ਅਤੇ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੂੰ ਭਾਰਤੀ ਦਲਿਤ ਸਾਹਿਤ ਅਕਾਦਮੀ ਵੱਲੋਂ ਵੀਹਵਾਂ ਰਾਸ਼ਟਰੀ ਦਲਿਤ ਸਾਹਿਤ ਪੁਰਸਕਾਰ ਵੀ ਮਿਲਿਆ। ਉਹਨਾਂ ਨੇ ਡੇਰਾ ਸੱਚਖੰਡ ਬੱਲਾ ਦੇ ਮੌਜੂਦਾ ਆਗੂ ਸੰਤ ਨਿਰੰਜਣ ਦਾਸ ਤੋਂ ਬਾਅਦ ਦੂਜੇ ਨੰਬਰ ਦੇ ਸੰਤ ਉਹਨਾਂ ਨੂੰ ਮੰਨਿਆ ਜਾਂਦਾ ਸੀ, ਜਿਨ੍ਹਾਂ ਨਾਲ ਉਹ ਵਿਦੇਸ਼ ਯਾਤਰਾ ਵੀ ਕਰਦੇ ਸੀ। ਚੌਵੀ ਮਈ ਦੋ ਹਜ਼ਾਰ ਨੌਂ ਨੂੰ ਆਸਟਰੀਆ ਦੇ ਵੀਅਨਾ ਸ਼ਹਿਰ ਦੇ ਵਿੱਚ ਇੱਕ ਮੰਦਰ ਤੇ ਛੇ ਹਮਲਾਵਰਾਂ ਵੱਲੋਂ ਕੀਤੇ ਹਮਲੇ ਵਿੱਚ ਸੰਤ ਰਾਮਾਨੰਦ ਦਾਸ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉਹਨਾਂ ਨੂੰ ਕਈ ਗੋਲੀਆਂ ਲੱਗੀਆਂ ਅਤੇ ਅਗਲੇ ਦਿਨ ਸਵੇਰੇ ਹਸਪਤਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਇਸ ਹਮਲੇ ਤੋਂ ਬਾਅਦ ਪੂਰੇ ਉੱਤਰ ਭਾਰਤ ਦੇ ਵਿੱਚ ਦੰਗੇ ਭੜਕ ਉੱਠੇ। ਚਾਰ ਜੂਨ ਦੋ ਹਜ਼ਾਰ ਨੌਂ ਨੂੰ ਭਾਰਤ ਦੇ ਡੇਰਾ ਸੱਚਖੰਡ ਬੱਲਾ ਵਿੱਚ ਉਹਨਾਂ ਦਾ ਸੰਪੂਰਨ ਰਾਜਕੀਯ ਸਨਮਾਨ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਸੋ ਉਹ ਦਿਨ ਅੱਜ ਵੀ ਕਾਲੇ ਦਿਨ ਦੇ ਤੌਰ ਦੇ ਉੱਤੇ ਯਾਦ ਕੀਤਾ ਜਾਂਦਾ ਹੈ, ਕਿਉਂਕਿ ਉਹ ਮਹਾਨ ਆਤਮਾ ਉਸ ਦਿਨ ਇਸ ਦੁਨੀਆ ਤੋਂ ਸਦੀਵੀ ਵਿਛੋੜਾ ਦੇ ਗਈ, ਜਿਸ ਨੂੰ ਲੱਖਾਂ ਅਨੁਆਈ ਆਪਣਾ ਰੱਬ ਮੰਨਦੇ ਸੀ। ਔਰ ਸੰਤ ਜੀ ਨੇ ਸਮਾਜ ਨੂੰ ਜੋੜਨ ਦੇ ਲਈ ਔਰ ਸਮਾਜ ਦੇ ਵਿੱਚ ਰਹਿ ਕੇ ਚੰਗੀਆਂ ਗੱਲਾਂ ਕੀਤੀਆਂ ਔਰ ਆਪਣੇ ਜਿਹੜੇ ਸੇਵਕ ਨੇ ਜਾਂ ਆਪਣੇ ਜਿਹੜੇ ਅਨੁਆਈ ਨੇ, ਉਹਨਾਂ ਨੂੰ ਧਰਮ ਦੇ ਨਾਲ ਜੋੜਨ ਦਾ ਬਹੁਤ ਪ੍ਰਯਾਸ ਕੀਤਾ। ਔਰ ਉਹਨਾਂ ਦੇ ਜਿਹੜੇ ਕੀਤੇ ਹੋਏ ਵਿਚਾਰ ਨੇ ਜਾਂ ਉਹਨਾਂ ਦੀ ਕੀਤੀ ਹੋਈ ਗੱਲਾਂ ਨੇ, ਉਹ ਅੱਜ ਵੀ ਜਿਹੜੇ ਉਹਨਾਂ ਦੇ ਅਨੁਆਈ ਨੇ, ਉਹਨਾਂ ਦੇ ਜ਼ਿਹਨ ਦੇ ਵਿੱਚ ਅੱਜ ਵੀ ਉਹ ਜ਼ਿੰਦਾ ਨੇ। ਔਰ ਇੱਦਾਂ ਦੀ ਰੂਹ ਜਦੋਂ ਸਦੀਵੀ ਵਿਛੋੜਾ ਦੇ ਕੇ ਜਾਂਦੀ ਹੈ, ਇੱਦਾਂ ਦੀ ਰੂਹ ਜਦੋਂ ਦੁਨੀਆ ਤੋਂ ਅਲਵਿਦਾ ਕਹਿੰਦੀ ਹੈ, ਤੇ ਘਾਟਾ ਉਹ ਬਹੁਤ ਮਹਿੰਗਾ ਪੈਂਦਾ ਹੈ। ਘਾਟਾ ਜਿਹੜਾ ਉਹ ਨਹੀਂ ਪੂਰਾ ਹੋ ਸਕਦਾ, ਪਰ ਫਿਰ ਵੀ ਜਦੋਂ ਹਮਲਾਵਰਾਂ ਵੱਲੋਂ ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ ਤੇ ਉਹ ਜਿਹੜੀ ਰੂਹ ਹੈ ਉਹ ਸਾਨੂੰ ਛੱਡ ਕੇ ਅਲਵਿਦਾ ਕਹਿ ਕੇ ਉਸ ਦੁਨੀਆ, ਉਸ ਪਰਮਾਤਮਾ ਦੇ ਚਰਨਾਂ ਵਿੱਚ ਜਾ ਵੜਿਆ ਜੀ। ਸੋ ਅੱਜ ਵੀ ਲੋਕ ਉਹ ਸੰਤ ਉਹਨਾਂ ਨੂੰ ਯਾਦ ਕਰਕੇ ਅੱਖਾਂ ਨਮ ਕਰ ਲੈਂਦੇ ਨੇ। ਸੋ ਇੱਦਾਂ ਦੀਆਂ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਦੇਖਦੇ ਰਹੋ city home news.